ਮੇਰੀ ਭੈਣ ਦਾ ਐਕਸੀਡੈਂਟ ਹੋਇਆ ਸਵੇਰੇ ਤਕਰੀਬਨ 8 ਵਜੇ। ਔਨ the spot ਹੀ ਮੌਕੇ ਤੇ ਡੈਥ ਹੋ ਗਈ ਸੀ ਉਹਨਾਂ ਦੀ। ਤੇ ਸਰਕਾਰ ਦੀ ਇੰਨੀ ਮਾੜੀ ਕਾਰਗੁਜ਼ਾਰੀ ਹੈ ਕਿ ਜੇ ਕੋਈ ਚੀਜ਼ਾਂ ਰਾਤ ਨੂੰ ਖਰਾਬ ਹੁੰਦੀਆਂ ਨੇ ਤੇ ਕੋਈ ਉਹਨਾਂ ਦੇ ਪਿੱਛੇ ਕੋਈ ਟਾਹਣੀਆਂ ਸੁੱਟ ਦੇਣ, ਕੋਈ ਰਿਫਲੈਕਟਰ ਲਾ ਦੇਣ ਕਿਤੇ, ਕੁਛ ਨਹੀਂ, ਟਰੱਕ ਖਰਾਬ ਹੋਇਆ ਖੜ੍ਹੇ ਸੜਕ ਤੇ। ਦੋ ਗੱਡੀਆਂ ਸੀ, ਟਰੱਕ ਸੜਕ ਤੇ ਖੜਾ ਸੀ। ਤੇ ਫਾਦਰ ਇਨ ਲਾ ਐਡਮਿਟ ਸੀਗੇ ਉੱਥੇ ਬਠਿੰਡੇ ਹਸਪੀਟਲ। ਅੱਗੋਂ ਸੂਰਜ ਪਿਆ ਤੇ ਟਰੱਕ 'ਚ ਗੱਡੀ, ਉਹਨੇ ਮੁੰਡੇ ਨੇ ਕੱਟਣ ਦੀ ਕੋਸ਼ਿਸ਼ ਪੂਰੀ ਕੀਤੀ ਹੈ, ਪਰ ਨੁੱਕਰ ਗੱਡੀ ਤੇ ਜਿਸ ਨੁੱਕਰ ਤੇ ਅੱਗੇ ਫਰੰਟ ਤੇ ਭੈਣ ਬੈਠੀ ਸੀ, ਉਹ ਨੁੱਕਰ ਤੇ ਟਰੱਕ ਵੱਜਿਆ ਤੇ ਉਹ ਸਾਰਾ ਦਿਮਾਗ ਸਿਰ ਸਾਰਾ ਬਾਹਰ ਆ ਗਿਆ, ਸਾਰਾ ਦਿਮਾਗ। ਨਾਲ ਬੇਟਾ ਚਲਾ ਰਿਹਾ ਸੀਗਾ ਜੀ, ਇੱਕ ਉਹਨਾਂ ਨਨਾਣ ਪਿੱਛੇ ਬੈਠੀ ਸੀ, ਉਹਨਾਂ ਦਾ ਜਬਾੜਾ ਟੁੱਟ ਗਿਆ, ਉਹ ਵੀ ਫਿਲਹਾਲ ਐਮਰਜੈਂਸੀ 'ਚ ਨੇ।
ਤਰ੍ਹਾਂ ਦੀ ਹਾਲਤ ਆ ਬਾਕੀ?
ਇੱਕ ਨਾਲ ਬੇਟੀ ਸੀ। ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹੋ ਜਿਹੇ ਜਿਹੜੇ ਰਾਤ ਨੂੰ ਨਾਕੇ ਲਾ ਕੇ ਛੱਡ ਕੇ ਚਲੇ ਜਾਂਦੇ ਨੇ, ਕਮ ਸੇ ਕਮ ਨਾਕੇ ਪਾਸੇ ਕਰਕੇ ਜਾਣ, ਜਾਂ ਰਾਤ ਨੂੰ ਜਿਹੜੀਆਂ ਗੱਡੀਆਂ ਖਰਾਬ ਹੁੰਦੀਆਂ ਨੇ, ਖੜ੍ਹੀਆਂ ਹੁੰਦੀਆਂ ਨੇ, ਇਹਨਾਂ ਨੂੰ ਕੋਈ ਰਿਫਲੈਕਟਰ ਜ਼ਰੂਰੀ ਨੇ, ਜਾਂ ਇਹਨਾਂ ਪਿੱਛੇ ਕਮ ਸੇ ਕਮ 10-15 ਫੁੱਟ ਤੇ ਕੋਈ ਟਾਹਣੀਆਂ ਤੋੜ ਕੇ ਰੱਖ ਦਿਆ ਕਰਨ, ਕਮ ਸੇ ਕਮ ਬੰਦਾ ਕੋਈ ਡਰਾਈਵਰ ਨੂੰ ਪਤਾ ਲੱਗੇ, ਬ੍ਰੇਕ ਲੱਗੇ। ਮੈਂ ਸੁਧੀਰ ਕੰਬੋਜ ਵਿੱਕੀ, ਸਰਪੰਚ ਢਾਣੀ ਮੋਹਰੀ ਰਾਮ ਤੋਂ। ਤੇ ਮੇਰੀ ਭੈਣ ਦਾ ਐਕਸੀਡੈਂਟ ਹੋਇਆ ਸਵੇਰੇ ਤਕਰੀਬਨ 8 ਵਜੇ, 8:15 ਵਜੇ ਸਾਨੂੰ ਪਤਾ ਲੱਗ ਗਿਆ ਸੀ ਵੀ ਇਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਔਨ the spot ਹੀ ਮੌਕੇ ਤੇ ਡੈਥ ਹੋ ਗਈ ਸੀ ਉਹਨਾਂ ਦੀ ਜੀ।
ਕਿੰਨੇ ਜਣੇ ਸੀ, ਕਿੱਥੇ ਜਾ ਰਹੇ ਸੀ?
ਇਹਨਾਂ ਦੇ ਸਿਸਟਰ ਦੇ ਫਾਦਰ ਇਨ ਲਾ ਐਡਮਿਟ ਸੀਗੇ ਉੱਥੇ ਬਠਿੰਡੇ ਹਸਪੀਟਲ, ਉਹਨਾਂ ਦਾ ਪਤਾ ਕਰਨ ਜਾ ਰਹੇ ਸੀਗੇ। ਦੋ ਗੱਡੀਆਂ ਸੀ, ਟਰੱਕ ਸੜਕ ਤੇ ਖੜਾ ਸੀ। ਸਰਕਾਰ ਦੀ ਇੰਨੀ ਮਾੜੀ ਕਾਰਗੁਜ਼ਾਰੀ ਹੈ ਕਿ ਜੇ ਕੋਈ ਚੀਜ਼ਾਂ ਰਾਤ ਨੂੰ ਖਰਾਬ ਹੁੰਦੀਆਂ ਨੇ ਤੇ ਕੋਈ ਉਹਨਾਂ ਦੇ ਪਿੱਛੇ ਕੋਈ ਟਾਹਣੀਆਂ ਸੁੱਟ ਦੇਣ, ਕੋਈ ਰਿਫਲੈਕਟਰ ਲਾ ਦੇਣ ਕਿਤੇ, ਕੁਛ ਨਹੀਂ, ਟਰੱਕ ਖਰਾਬ ਹੋਇਆ ਖੜ੍ਹੇ ਸੜਕ ਤੇ। ਅੱਗੋਂ ਸੂਰਜ ਪਿਆ ਤੇ ਟਰੱਕ 'ਚ ਗੱਡੀ, ਉਹਨੇ ਮੁੰਡੇ ਨੇ ਕੱਟਣ ਦੀ ਕੋਸ਼ਿਸ਼ ਪੂਰੀ ਕੀਤੀ ਹੈ, ਪਰ ਨੁੱਕਰ ਗੱਡੀ ਤੇ ਜਿਸ ਨੁੱਕਰ ਤੇ ਅੱਗੇ ਫਰੰਟ ਤੇ ਭੈਣ ਬੈਠੀ ਸੀ, ਉਹ ਨੁੱਕਰ ਤੇ ਟਰੱਕ ਵੱਜਿਆ ਤੇ ਉਹ ਸਾਰਾ ਦਿਮਾਗ ਸਿਰ ਸਾਰਾ ਬਾਹਰ ਆ ਗਿਆ, ਸਾਰਾ ਦਿਮਾਗ।
ਕਿੰਨੇ ਬੱਚੇ ਸੀ ਨਾਲ, ਕੌਣ ਕੌਣ ਸੀ ਤੇ ਕਿਸ ਤਰ੍ਹਾਂ ਦੀ ਹਾਲਤ ਆ ਬਾਕੀ?
ਨਾਲ ਬੇਟਾ ਚਲਾ ਰਿਹਾ ਸੀਗਾ ਜੀ, ਇੱਕ ਉਹਨਾਂ ਨਨਾਣ ਪਿੱਛੇ ਬੈਠੀ ਸੀ, ਉਹਨਾਂ ਦਾ ਜਬਾੜਾ ਟੁੱਟ ਗਿਆ, ਉਹ ਵੀ ਫਿਲਹਾਲ ਐਮਰਜੈਂਸੀ 'ਚ ਨੇ। ਇੱਕ ਨਾਲ ਬੇਟੀ ਸੀ, ਬੇਟੀ ਵੀ ਠੀਕ ਹੈ ਜੀ।